ਅੱਜ ਗੁਰੂ ਅੰਗਦ ਸਾਹਿਬ ਜੀ ਦਾ ਆਪਾਂ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ, ਛੋਟੀ ਜਿਹੀ ਝਾਤ ਉਹਨਾਂ ਦੇ ਮੁੱਢਲੇ ਜੀਵਨ ਤੇ ਮਾਰੀਏ।
ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ bhai lehna ji ਦੇ ਰੂਪ ਦੇ ਵਿੱਚ ਮੱਤੇ ਦੀ ਸਰਾਂ, ਜ਼ਿਲ੍ਹਾ ਫਿਰੋਜ਼ਪੁਰ ਅਜੋਕਾ ਜ਼ਿਲ੍ਹਾ ਮੁਕਤਸਰ।
ਜੀ,
ਪਿਤਾ ਫੇਰੂਮਲ ਜੀ, ਮਾਤਾ ਦਇਆ ਕੌਰ ਜੀ ਦੀ ਕੁੱਖੋਂ ਅਪ੍ਰੈਲ 1504 ਈਸਵੀ ਨੂੰ ਹੋਇਆ ਜੀ।
ਜੀ ਜੀ।
ਇਹਨਾਂ ਦਾ ਨਾਮ bhai lehna ji ਸੀ ਤੇ ਇਹਨਾਂ ਦੇ ਵਡੇਰੇ ਪਿਤਾ ਜੀ, ਪਿਤਾ ਫੇਰੂਮਲ ਜੀ ਦੀ ਸਾਂਝ ਬੀਬੀ ਵਿਰਾਈ ਜੀ ਦੇ ਨਾਲ ਸੀ।
ਜੀ।
ਭੈਣ ਤੇ ਭਰਾ ਵਾਲਾ ਰਿਸ਼ਤਾ ਉਹਨਾਂ ਦੇ ਨਾਲ ਸੀ। ਤਾਂ ਬੀਬੀ ਵਿਰਾਈ ਜੀ ਨਗਰ ਖਡੂਰ ਸਾਹਿਬ ਦੇ ਵਿੱਚ ਵਿਆਹੇ ਹੋਏ ਸਨ ਤੇ ਇਸੇ ਕਰਕੇ ਬਾਬਾ ਫੇਰੂਮਲ ਜੀ ਆਪਣੇ ਪਰਿਵਾਰ ਸਮੇਤ ਨਗਰ ਖਡੂਰ ਸਾਹਿਬ ਆ ਗਏ।
ਜੀ।
ਤੇ ਬਾਬਾ ਫੇਰੂਮਲ ਜੀ ਦੇ ਨਾਲ ਇਹਨਾਂ ਦਾ ਪਰਿਵਾਰ ਵੀ ਆਇਆ। ਇੱਥੇ ਜਦੋਂ bhai lehna ji ਆਪਣੇ ਪਰਿਵਾਰ ਸਮੇਤ ਆਏ ਤਾਂ ਉਹਨਾਂ ਦਾ ਆਨੰਦ ਵਿਆਹ ਨੇੜੇ ਹੀ ਸੰਗਰਕੋਟ ਪਿੰਡ ਦੇ ਵਿੱਚ ਮਾਤਾ ਖੀਵੀ ਜੀ ਦੇ ਨਾਲ ਹੋਇਆ।
ਜੀ ਜੀ।
ਮਾਤਾ ਖੀਵੀ ਜੀ ਇਤਿਹਾਸ ਦੇ ਇਕਲੌਤੇ ਪਾਤਰ ਨੇ ਸਿੱਖ ਮਾਤਾਵਾਂ ਦੇ ਵਿੱਚੋਂ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦੋ ਵਾਰ ਆਇਆ ਹੈ। ਤਾਂ ਸਮਾਂ ਪਾ ਕੇ bhai lehna ji ਦੇ ਘਰ ਦੇ ਵਿੱਚ ਦੋ ਪੁੱਤਰ ਬਾਬਾ ਦਾਤੂ ਜੀ, ਬਾਬਾ ਦਾਸੂ ਜੀ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ ਦਾ ਜਨਮ ਹੁੰਦਾ ਹੈ।
ਜੀ,
ਇਹ ਉਹਨਾਂ ਦਾ ਮੁੱਢਲਾ ਜੀਵਨ ਹੈ। ਇੱਥੇ ਹੀ ਉਹਨਾਂ ਨੇ 1532 ਈਸਵੀ ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਏ ਤਾਂ ਭਾਈ ਜੋਧ ਜੀ ਦੇ ਪਾਸੋਂ ਉਹਨਾਂ ਨੇ ਬਾਣੀ ਦੀ ਤੁਕ ਸੁਣੀ ਸੀ, ਆਸਾ ਜੀ ਦੀ ਵਾਰ ਦਾ ਪਾਠ, ਜਿਤ ਸੇਵੈ ਸੁਖ ਪਾਈਏ ਸੋ ਸਾਹਿਬ ਸਦਾ ਸੰਭਾਲੀਏ।
ਜੀ,
ਭਾਈ ਜੋਧ ਜੀ ਤੋਂ ਪੁੱਛਣ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਹੈ, ਜੋ ਪਾਕਿਸਤਾਨ ਵਾਲੇ ਕਰਤਾਰਪੁਰ ਦੇ ਵਿੱਚ ਰਹਿ ਰਹੇ ਨੇ। ਉੱਥੇ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੰਗਤ ਕੀਤੀ, ਲਗਾਤਾਰ 7 ਸਾਲ ਅਣਥੱਕ ਘਾਲਣਾ ਘਾਲੀ। ਜਦੋਂ ਗੁਰੂ ਬਾਬਾ ਜੀ ਦੀ ਕਸਵੱਟੀ ਦੇ ਉੱਤੇ ਉਹ ਖਰੇ ਉਤਰੇ ਤਾਂ ਉਹਨਾਂ ਨੂੰ ਲਹਿਣੇ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਅੰਗ ਗੁਰੂ ਦਾ ਅੰਗਦ ਬਣਾ ਲਿਆ। ਤੇ ਇੱਥੇ ਹੀ ਫਿਰ ਇਹਨਾਂ ਨੂੰ 1539 ਈਸਵੀ ਦੇ ਵਿੱਚ ਗੁਰਤਾ ਗੱਦੀ ਮਿਲਦੀ ਏ। ਗੁਰਤਾ ਗੱਦੀ ਮਿਲਣ ਤੋਂ ਬਾਅਦ ਇਹਨਾਂ ਨੇ 63 ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ, ਜੋ ਅੱਜ ਵੀ ਆਪਾਂ ਪੜ੍ਹਦੇ ਹਾਂ।
ਜੀ, ਜੀ। ਗੁਰੂ ਅੰਗਦ ਸਾਹਿਬ ਜੀ ਦੇ ਨਾਲ ਨਾ ਬਹੁਤ ਸਾਰੀਆਂ ਕਥਾਵਾਂ ਜੁੜੀਆਂ ਹੋਈਆਂ ਨੇ। ਸਾਡੇ ਜਿਹੜੇ ਬਜ਼ੁਰਗ ਕਥਾਵਾਂ ਸੁਣਾਉਂਦੇ ਨੇ ਜਾਂ ਫਿਰ ਸਾਡੇ ਢਾਡੀ ਰਾਗੀ ਕਥਾਵਾਂ ਸੁਣਾਉਂਦੇ ਨੇ ਵੀ ਉਹਨਾਂ ਦਾ ਹੁਕਮ ਨੂੰ ਮੰਨਣਾ ਜਿਹੜਾ ਨਾ ਗੁਰੂ ਨਾਨਕ ਸਾਹਿਬ ਦਾ, ਉਹ ਬੜਾ ਉੱਚ ਸਤਰ ਦਾ ਸੀ, ਵੀ ਹਰ ਹੁਕਮ ਨੂੰ ਬੜਾ ਵੀ ਉਸ ਤਰੀਕੇ ਨਾਲ ਲੈਂਦੇ ਸੀ ਵੀ ਜਿਵੇਂ ਵੀ ਰੱਬ ਦਾ ਹੁਕਮ ਹੋਇਆ।
ਬਿਲਕੁਲ।
ਕਿਵੇਂ ਦੇਖਦੇ ਹੋ?
ਉਹਨਾਂ ਦੇ ਜੀਵਨ ਤੋਂ ਇਹੋ ਹੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਗੁਰੂ ਦਾ ਹੁਕਮ ਗੁਰੂ ਦੇ ਸਿੱਖ ਨੇ ਕਿਵੇਂ ਮੰਨਣਾ ਹੈ। 7 ਸਾਲ ਦਾ ਜਿਹੜਾ ਵਕਫਾ ਸੀ, 1532 ਤੋਂ ਲੈ ਕੇ 1539 ਈਸਵੀ ਦੇ ਸਮੇਂ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਦੇ ਬਹੁਤ ਵਾਰ ਇਮਤਿਹਾਨ ਲਏ, ਜਿਨ੍ਹਾਂ ਇਮਤਿਹਾਨਾਂ ਦੇ ਵਿੱਚੋਂ bhai lehna ji ਪਾਸ ਹੁੰਦੇ ਰਹੇ। ਜੀ। ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਅਨੇਕਾਂ ਹੀ ਸਾਖੀਆਂ, ਘਟਨਾਵਾਂ ਸਾਨੂੰ ਮਿਲ ਜਾਂਦੀਆਂ, ਜਿੱਥੇ ਉਹਨਾਂ ਨੇ ਗੁਰੂ ਦੇ ਹੁਕਮ ਨੂੰ ਕਿਵੇਂ ਮੰਨਣਾ ਹੈ ਸਾਡੇ ਲਈ ਪੂਰਨੇ ਪਾਏ।
ਕੋਈ ਖਾਸ ਘਟਨਾ ਜਿਹੜੀ ਬਹੁਤ ਪ੍ਰਚਲਿਤ ਹੋਈ ਹੋਵੇ ਤੇ ਲੋਕ ਸੁਣ ਕੇ ਵੀ ਕਹਿੰਦੇ ਹੋਣ ਵੀ ਆਹ ਆਨੰਦਮਈ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਆਪਾਂ ਪੜ੍ਹਦੇ ਹਾਂ, ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਭਾਈ ਸੱਤਾ ਬਲਵੰਡ ਜੀ ਰਾਮਕਲੀ ਕੀ ਵਾਰ ਦੇ ਵਿੱਚ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰੱਟੀਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੁੱਤਰ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਸਿੱਖਿਆਵਾਂ ਤੋਂ ਜਦੋਂ ਆਕੀ ਹੋ ਗਏ, ਤਾਂ ਉੱਥੇ ਫਿਰ bhai lehna ji ਨਿਤਰੇ। ਬਹੁਤ ਸਾਰੀਆਂ ਸਾਖੀਆਂ ਸਾਨੂੰ ਮਿਲਦੀਆਂ, ਜਿਵੇਂ ਧਰਮਸ਼ਾਲਾ ਦੀ ਕੰਧ ਉਸਾਰਨੀ ਵਰ੍ਹਦੇ ਹੋਏ ਮੀਂਹ ਦੇ ਵਿੱਚ, ਇੱਕ ਗੰਦੇ ਨਾਲੇ ਦੇ ਵਿੱਚ ਕਟੋਰਾ ਡਿੱਗ ਗਿਆ। Bhai lehna ji ਨੇ ਗੁਰੂ ਆਗਿਆ ਦੇ ਮੁਤਾਬਕ ਉਸ ਕਟੋਰੇ ਨੂੰ ਕੱਢਿਆ ਚਿੱਕੜ ਦੇ ਵਿੱਚੋਂ। ਫਿਰ ਇੱਕ ਵਾਰ ਕਰਤਾਰਪੁਰ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪਣੇ ਖੇਤਾਂ ਦੇ ਵਿੱਚੋਂ ਨਦੀਨ ਕੱਢ ਰਹੇ ਸਨ, ਤਾਂ ਉਹ ਨਦੀਨ ਦੀ ਪੰਡ bhai lehna ji ਨੂੰ ਉਹਨਾਂ ਨੇ ਆਖਿਆ ਕਿ ਆਪਣੇ ਸਿਰ ਦੇ ਉੱਤੇ ਚੁੱਕੋ। Bhai lehna ji ਨੇ ਉਹ ਨਦੀਨ ਦੀ ਪੰਡ ਚੁੱਕੀ, ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਹੁਕਮ ਮੰਨਿਆ। ਇਸ ਤਰ੍ਹਾਂ ਅਨੇਕਾਂ ਹੀ ਸਾਨੂੰ ਸਾਖੀਆਂ ਮਿਲ ਜਾਂਦੀਆਂ ਉਹਨਾਂ ਦੇ ਜੀਵਨ ਦੇ ਵਿੱਚੋਂ, ਜਿੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਵਿੱਚ ਗੁਰੂ ਹੁਕਮ ਨੂੰ ਮੰਨਣ ਦੀ ਕਿੰਨੀ ਪਰਪੱਕਤਾ ਸੀ, ਕਿੰਨਾ ਉਹਨਾਂ ਦੇ ਵਿੱਚ ਜਜ਼ਬਾ ਸੀ ਕਿ ਗੁਰੂ ਦੀ ਸਿੱਖਿਆ ਨੂੰ ਜੀਵਨ ਦੇ ਵਿੱਚ ਕਿਵੇਂ ਕਮਾਉਣਾ ਹੈ।
ਉਹਨਾਂ ਦੇ ਪਿਛਲੇ ਮੁੱਢਲੇ ਜੀਵਨ ਦੀ ਗੱਲ ਕਰੀਏ, ਕਹਿੰਦੇ ਵੀ ਉਹਨਾਂ ਦੇ ਬਹੁਤ ਸਾਰਾ ਜੀਵਨ ਜਿਹੜਾ ਮੂਰਤੀ ਪੂਜਾ ਵਿੱਚ ਵੀ ਗੁਜ਼ਰਿਆ। ਲੋਕ ਇਹ ਵੀ ਕਹਿੰਦੇ ਵੀ ਉਹ ਮਾਤਾ ਜੀ ਦੇ ਚਿੰਤਪੁਰਨੀ ਜਾਂ ਵੈਸ਼ਨੋ ਦੇਵੀ ਦੇ ਮੱਥਾ ਟੇਕਣ ਵੀ ਜਾਂਦੇ ਰਹੇ। ਇਹ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਜੀ, ਇਹਨਾਂ ਦੇ ਪਿਤਾ ਬਾਬਾ ਫੇਰੂਮਲ ਜੀ ਦੇਵੀ ਦੇ ਭਗਤ ਸਨ ਤੇ ਉਹ ਹਰ ਸਾਲ ਹੀ ਆਪਣੇ ਨੇੜੇ ਨਜ਼ਦੀਕ ਆਪਣੇ ਸੰਬੰਧੀਆਂ ਨੂੰ ਲੈ ਕੇ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਸਨ ਇੱਕ ਕਾਫਲੇ ਦੇ ਰੂਪ ਦੇ ਵਿੱਚ। 1526 ਈਸਵੀ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਉਹ ਸਾਰੀ ਜ਼ਿੰਮੇਵਾਰੀ bhai lehna ji ਦੇ ਉੱਤੇ ਆਣ ਪੈਂਦੀ ਹੈ।
ਜੀ।
ਤੇ ਫਿਰ bhai lehna ji ਆਪਣੇ ਪਿਤਾ ਜੀ ਦੇ ਵਾਂਗ ਆਪਣੇ ਸੰਬੰਧੀਆਂ ਨੂੰ ਲੈ ਕੇ ਕਾਫਲੇ ਦੇ ਰੂਪ ਦੇ ਵਿੱਚ, ਜਥੇ ਦੇ ਰੂਪ ਦੇ ਵਿੱਚ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਵੀ ਰਹੇ ਨੇ, ਪਰ ਉਹ ਗੁਰੂ ਘਰ ਦੇ ਨਾਲ ਸੰਬੰਧ ਜੁੜਨ ਤੋਂ ਪਹਿਲਾਂ ਜਾਂਦੇ ਰਹੇ ਨੇ। ਜਿਸ ਵਕਤ ਉਹਨਾਂ ਨੂੰ ਇਸ ਗੱਲ ਦਾ ਗਿਆਤ ਹੋ ਗਿਆ ਕਿ ਹੁਣ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ, ਉਦੋਂ ਉਹਨਾਂ ਨੇ ਇਹਨਾਂ ਸਾਰੇ ਕਰਮਾਂ ਦੇ ਉੱਤੇ ਵਿਰਾਮ ਲਾ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਮੈਨੂੰ ਉਸ ਗੁਰੂ ਦੀ ਭਾਲ ਹੈ ਜਿਹਦੀ ਮੈਂ ਕਰ ਰਿਹਾ ਸੀ, ਉਹ ਮੇਰੀ ਭਾਲ ਖਤਮ ਹੋ ਚੁੱਕੀ ਹੈ, ਉਹ ਗੁਰੂ ਮੈਨੂੰ ਲੱਭ ਗਿਆ ਹੈ।
ਐਸੀ ਕਿਹੜੀ ਘਟਨਾ ਵਾਪਰੀ ਜਿਹਦੇ ਕਰਕੇ ਉਹਨਾਂ ਨੂੰ ਉਧਰ ਪਲਟਣਾ ਪਿਆ?
ਉਹਨਾਂ ਨੇ ਭਾਈ ਜੋਧ ਜੀ ਤੋਂ ਬਾਣੀ ਦਾ ਪਾਠ ਸੁਣਿਆ ਸੀ ਆਸਾ ਜੀ ਦੀ ਵਾਰ ਦੀ, ਜੋ ਆਪਾਂ ਪਹਿਲਾਂ ਜ਼ਿਕਰ ਕਰਕੇ ਆਏ ਹਾਂ ਕਿ ਇੱਕ ਵਾਰ ਆਪਣੀ ਭੂਆ ਬੀਬੀ ਬਰਾਈ ਜੀ ਨੂੰ ਮਿਲਣ ਵਾਸਤੇ ਗਏ ਸਨ ਉਹ ਨਗਰ ਖਡੂਰ ਸਾਹਿਬ ਦੇ ਵਿੱਚ, ਤੇ ਰਸਤੇ ਦੇ ਵਿੱਚ ਭਾਈ ਜੋਧ ਜੀ ਆਸਾ ਜੀ ਦੀ ਵਾਰ ਦਾ ਪਾਠ ਕਰ ਰਹੇ ਸਨ, ਜਿਤ ਸੇਵਿਐ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਜੀ। ਫਿਰ ਉਹਨਾਂ ਨੇ ਭਾਈ ਜੋਧ ਜੀ ਨੂੰ ਪੁੱਛਿਆ ਵੀ ਇੰਨੀ ਸਰਲ ਤੇ ਇੰਨੀ ਸੁਖੈਨ ਭਾਸ਼ਾ ਦੇ ਵਿੱਚ ਉਚਾਰਨ ਕੀਤੀ ਹੋਈ ਇੰਨੀ ਸਪਸ਼ਟ ਬਾਣੀ, ਇਹ ਕਿਹੜਾ ਇਲਹਾਮ ਸੀ ਜਿਹੜਾ ਤੁਸੀਂ ਗਾ ਰਹੇ ਸੀ? ਫਿਰ ਉਹਨਾਂ ਨੇ ਦੱਸਿਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇਹ ਬਾਣੀ ਹੈ।
Bhai Lehna ji ਦੇ ਪੁੱਛਣ ਤੇ ਉਹਨਾਂ ਨੇ ਦੱਸਿਆ ਕਿ ਜੇਕਰ ਤੁਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਕਰਤਾਰਪੁਰ ਜਾ ਕੇ ਮਿਲ ਸਕਦੇ ਹੋ।
ਇੱਥੇ ਇੱਕ ਸਿੱਖਿਆ ਮਿਲਦੀ ਹੈ ਬਹੁਤ ਵੱਡੀ ਵੀ ਗੁਰਬਾਣੀ ਦੇ ਵਿੱਚ ਐਸੀ ਤਾਕਤ ਹੈ ਕਿ ਕਿਸੇ ਦਾ ਵੀ ਮਨ ਬਦਲ ਸਕਦੀ ਹੈ।
ਬਿਲਕੁਲ ਜੀ, ਬਿਲਕੁਲ। ਮੈਂ ਕਈ ਵਾਰ ਸਿੱਖ ਸੰਗਤ ਦੇ ਨਾਲ ਇਸ ਗੱਲ ਦਾ ਜ਼ਿਕਰ ਕਰਦਾ ਕਿ bhai lehna ji 7 ਸਾਲਾਂ ਦੇ ਵਿੱਚ ਪ੍ਰਵਾਨ ਹੋ ਗਏ। 1532 ਦੇ ਵਿੱਚ ਆਏ, 1539 ਦੇ ਵਿੱਚ ਉਹਨਾਂ ਨੂੰ ਗੁਰਿਆਈ ਦੀ ਜਿਹੜੀ ਹੈ ਉਹ ਰਸਮ ਅਦਾ ਹੋ ਗਈ, ਗੁਰਿਆਈ ਦੀ ਜ਼ਿੰਮੇਵਾਰੀ ਮਿਲ ਗਈ। ਸਾਨੂੰ 20-20, 25-25 ਸਾਲ ਹੋ ਗਏ, 50-50 ਸਾਲ ਹੋ ਗਏ, ਸਾਡਾ ਜੀਵਨ ਕਿਉਂ ਨਹੀਂ ਪ੍ਰਵਾਨ ਹੋਇਆ?
ਬਿਲਕੁਲ ਸਹੀ ਹੈ।
ਇਹ ਸੋਚਣ ਦਾ ਵਿਸ਼ਾ ਹੈ।
ਸੋਚਣ ਦਾ ਵਿਸ਼ਾ ਹੈ।
ਬਿਲਕੁਲ
ਸਭ ਤੋਂ ਵੱਡੀ ਦੇਣ ਜਿਹੜੀ ਕਹਿੰਦੇ ਵੀ ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਗੁਰਮੁਖੀ ਦੇ ਵਿੱਚ ਹਿਸਾਬ ਨਾਲ ਕਹਿ ਲਈਏ ਵੀ ਉਹਨੂੰ ਇੱਕ ਸ਼ਿੰਗਾਰ ਕੇ ਗੁਰਮੁਖੀ ਬਣਾ ਦਿੱਤਾ, ਬਹੁਤ ਵੱਡੀ ਦੇਣ ਸੀ ਉਹ।
ਬਿਲਕੁਲ।
ਉਹ ਉੱਤੇ ਵੀ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਸਾਨੂੰ ਬਾਣੀ ਦੇ ਵਿੱਚ ਪੱਟੀ ਸਿਰਲੇਖ ਹੇਠ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਰਚਨਾ ਮਿਲਦੀ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਦੇ 432 ਤੇ 434 ਅੰਕ ਦੇ ਉੱਤੇ। ਪੱਟੀ ਦਾ ਅਰਥ ਹੁੰਦਾ ਹੈ ਫੱਟੀ, ਤਖਤੀ, ਜਿਹੜੀ ਆਪਾਂ ਸਰਕਾਰੀ ਸਕੂਲ ਦੇ ਵਿੱਚ ਫੱਟੀ ਪੋਚਦੇ ਹੁੰਦੇ ਸੀ ਗਾਚੀ ਦੇ ਨਾਲ।
ਤਖਤੀ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਕਾਨੇ ਦੀ ਕਲਮ ਬਣਾਉਣੀ, ਇੱਕ ਸ਼ਾਹੀ ਦਵਾਤ ਦੇ ਵਿੱਚ ਪਾਉਣੀ ਤੇ ਉਹ ਫੱਟੀ ਨੂੰ ਲਿਖਣਾ।
ਹੂੰ ਹੂੰ ਹੂੰ
ਇਹ ਜਿਹੜੀ ਪੱਟੀ ਬਾਣੀ ਆਈ ਹੈ ਉਹਦਾ ਅਰਥ ਹੈ ਤਖਤੀ, ਫੱਟੀ।
ਹੂੰ ਜੀ।
ਉਹ ਪੱਟੀ ਬਾਣੀ ਉਚਾਰਨ ਕੀਤੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਉਹਦੇ 35 ਅੱਖਰ ਆ, ਸੱਸੇ ਤੋਂ ਸ਼ੁਰੂਆਤ ਹੁੰਦੀ ਹੈ ਤੇ ਐੜੇ ਤੇ ਜਾ ਕੇ ਸਮਾਪਤੀ ਹੁੰਦੀ ਹੈ।
ਹੂੰ ਹੂੰ
ਉਹ 35 ਹਰਫ ਜਿਹੜੇ ਸਾਡੇ ਪੰਜਾਬੀ ਬੋਲੀ ਦੇ ਨੇ, 35 ਅੱਖਰੀ ਜਾਂ ਵਰਣਮਾਲਾ ਜਿਸ ਨੂੰ ਅਸੀਂ ਆਖਦੇ ਹਾਂ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲਾਂ ਹੀ ਦਰਜ ਹੈ।
ਹੂੰ ਪਹਿਲਾਂ ਦਰਜਾ।
ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਏ ਤਾਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਇਹ ਹੁਕਮ ਕੀਤਾ ਸੀ ਕਿ ਤੁਸੀਂ ਹੁਣ ਨਗਰ ਖਡੂਰ ਸਾਹਿਬ ਦੇ ਵਿੱਚ ਜਾ ਕੇ ਤੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ।
ਹੂੰ ਜੀ ਜੀ।
ਉਹਨਾਂ ਦੀ ਇਹ ਸੇਵਾ ਲਾ ਕੇ ਗਏ ਸਨ, ਹੁਕਮ ਕਰਕੇ ਗਏ ਸਨ, ਤੇ ਉਸ ਸੇਵਾ ਨੂੰ, ਉਸ ਹੁਕਮ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬੜੀ ਹੀ ਸ਼ਿੱਦਤ ਦੇ ਨਾਲ ਕਮਾਇਆ।
ਹੂੰ
ਉਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਜਿੱਥੇ ਭਾਈ ਪੈੜਾ ਮੋਖਾ ਜੀ ਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਲਿਖਾਇਆ, ਉੱਥੇ ਬਾਲਬੋਧ ਗੁਰਮੁਖੀ ਲਿਪੀ ਦੇ ਪ੍ਰਚਾਰ ਪ੍ਰਸਾਰ ਤੇ ਵਿਧੀਬੱਧ ਤਰੀਕੇ ਦੇ ਨਾਲ ਇੱਥੇ ਲੰਮਾ ਸਮਾਂ ਪਾਤਸ਼ਾਹ ਜੀ ਨੇ ਕੰਮ ਕੀਤਾ ਗੁਰੂ ਅੰਗਦ ਸਾਹਿਬ ਜੀ ਦੇ ਰੂਪ ਦੇ ਵਿੱਚ।
ਹੂੰ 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 ਜੀ।
ਇੱਥੇ ਫਿਰ ਉਹਨਾਂ ਨੇ ਬਾਲ ਬੋਧ ਸ਼ੁਰੂ ਕਰਵਾਏ, ਨੇੜੇ ਨਜ਼ਦੀਕ ਪਿੰਡਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਬੱਚੇ ਸੀ ਉਹਨਾਂ ਦੀਆਂ ਗੁਰਮਤਿ ਦੀਆਂ ਕਲਾਸਾਂ ਲਈਆਂ, ਉਹਨਾਂ ਨੂੰ ਪੰਜਾਬੀ ਬੋਲੀ ਦੇ ਇਸ ਗਿਆਨ ਤੋਂ ਜਾਣੂ ਕਰਵਾਇਆ।
ਹੂੰ ਹੂੰ
ਤੇ ਤੀਜਾ ਕੰਮ ਪਾਤਸ਼ਾਹ ਜੀ ਨੇ ਜਿਹੜਾ ਕੀਤਾ ਸੀ, ਮੱਲ ਅਖਾੜੇ ਤਿਆਰ ਕੀਤੇ, ਜਿੱਥੇ ਤੇ ਬੱਚਿਆਂ ਨੂੰ ਵੀ ਸੰਭਾਲਿਆ।
ਹੂੰ ਜਵਾਨੀ ਨੂੰ ਵੀ ਸੰਭਾਲਿਆ, ਬੱਚਿਆਂ ਨੂੰ ਵੀ ਸੰਭਾਲਿਆ।
ਉਹਦਾ ਇੱਕ ਪਹਿਲਾਂ ਬੱਚਿਆਂ ਨੂੰ ਸੰਭਾਲਿਆ, ਬਾਅਦ ਵਿੱਚ ਜਵਾਨੀ ਨੂੰ। ਉਹਦਾ ਕਾਰਨ ਹੈ, ਜਦੋਂ ਆਪਾਂ ਆਪਣੇ ਘਰ ਦੇ ਵਿੱਚ ਬੱਚਾ ਜਨਮ ਲੈਂਦਾ ਹੈ, ਉਹ 4-5 ਸਾਲ ਦਾ ਹੁੰਦਾ ਹੈ, ਆਪਾਂ ਉਹਨੂੰ ਸਿੱਧਾ ਜਿਮ ਸੈਂਟਰ ਦੇ ਵਿੱਚ ਨਹੀਂ ਭੇਜਦੇ, ਪਹਿਲਾਂ ਸਕੂਲ ਦੇ ਵਿੱਚ ਭੇਜਦੇ ਹਾਂ।
ਹੂੰ ਹੂੰ ਬਿਲਕੁਲ।
ਗੁਰੂ ਪਾਤਸ਼ਾਹ ਜੀ ਨੇ ਵੀ ਬੱਚਿਆਂ ਨੂੰ ਪਹਿਲਾਂ ਜੋ ਉਹਨਾਂ ਦੀ ਮੁੱਢਲੀ ਤਾਲੀਮ ਸੀ ਉਹਦੇ ਪ੍ਰਬੰਧ ਕੀਤੇ।
ਹੂੰ
ਬਾਅਦ ਵਿੱਚ ਜਦੋਂ ਉਹਨਾਂ ਨੇ ਆਖਿਆ ਵੀ ਚਲੋ ਹੁਣ ਇਹਨਾਂ ਨੇ ਜਿਹੜੀ ਮੁੱਢਲੀ ਤਾਲੀਮ ਸੀ, ਸਿੱਖਿਆ ਸੀ ਹਾਸਲ ਕਰ ਲਈ, ਹੁਣ ਇਹਨਾਂ ਨੂੰ ਚੰਗੀ ਜਵਾਨੀ ਦੀ ਜਿਹੜੀ ਆ, ਜਵਾਨੀ ਨੂੰ ਸਾਂਭਣਾ ਕਿਵੇਂ ਹੈ, ਉਹਦੀ ਸਿੱਖਿਆ ਦਿੱਤੀ ਜਾਵੇ।
ਸਾਹਮਣਾ ਕਰਨਾ।
ਮੱਲ ਅਖਾੜੇ ਤਿਆਰ ਕੀਤੇ ਪਾਤਸ਼ਾਹ ਜੀ ਨੇ।
ਹੂੰ ਹੂੰ
ਹੁਣ ਜਿਹੜੇ ਘਰ ਦੇ ਵਿੱਚੋਂ ਨੌਜਵਾਨ ਬੱਚੇ ਕੁਸ਼ਤੀਆਂ ਕਰਦੇ ਹੋਣ, ਛਿੰਝਾਂ ਲੜਦੇ ਹੋਣ, ਬਿਲਕੁਲ, ਕਬੱਡੀ ਖੇਡਦੇ ਹੋਣ, ਉਸ ਘਰ ਦੀ ਮਾਂ ਜਾਂ ਭੈਣ ਨੂੰ ਪਤਾ ਹੁੰਦਾ ਹੈ ਕਿ ਕਿੰਨੀ ਖੁਰਾਕ ਚਾਹੀਦੀ ਇੱਕ ਪਹਿਲਵਾਨ ਨੂੰ। ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉਹਦੇ ਵਿੱਚੋਂ ਸਾਨੂੰ ਇਹ ਪ੍ਰਮਾਣਿਕ ਸਬੂਤ ਮਿਲਦਾ ਹੈ ਕਿ ਜਿੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਜਵਾਨੀ ਨੂੰ ਸਾਂਭਿਆ, ਉਹਨਾਂ ਦੀ ਪਤਨੀ ਮਾਤਾ ਖੀਵੀ ਜੀ ਨਰੋਈ ਸਿਹਤ ਦੇ ਲਈ ਦੁੱਧ ਤੇ ਘਿਓ ਦੀ ਖੀਰ ਤਿਆਰ ਕਰਦੇ ਸਨ। ਭਾਈ ਸੱਤਾ ਬਲਵੰਡ ਜੀ ਨੇ ਆਖਿਆ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਦੁੱਧ ਤੇ ਘਿਓ ਦੀ ਖੀਰ ਮਾਤਾ ਖੀਵੀ ਜੀ ਤਿਆਰ ਕਰਕੇ ਉਹ ਜਵਾਨੀ ਨੂੰ ਭੇਟ ਕਰਦੇ ਨੇ। ਜਿਨ੍ਹਾਂ ਨੇ ਚੰਗੇ ਸਰੀਰ ਕਮਾਉਣੇ ਨੇ, ਚੰਗੇ ਤਗੜੇ ਜੁੱਸਿਆਂ ਵਾਸਤੇ ਖੁਰਾਕ ਦੀ ਵੀ ਲੋੜ ਹੈ। ਤੇ ਜਿੱਥੇ ਗੁਰੂ ਕੀ ਸੰਗਤ ਦੇ ਵਿੱਚ, ਗੁਰੂ ਕੇ ਲੰਗਰ ਦੇ ਵਿੱਚ, ਸਤ ਸੰਗਤ ਰੂਪੀ ਲੰਗਰ ਦੇ ਵਿੱਚ ਨਾਮ ਦਾ ਅੰਮ੍ਰਿਤ ਵੰਡਿਆ ਜਾਂਦਾ ਹੈ, ਉੱਥੇ ਮਾਤਾ ਖੀਵੀ ਜੀ ਦਾ ਜਿਹੜਾ ਲੰਗਰ ਹੈ, ਉੱਥੇ ਦੁੱਧ ਤੇ ਘਿਓ ਦੀ ਖੀਰ ਵੀ ਵੰਡੀ ਜਾਂਦੀ ਹੈ।
ਪੌਸ਼ਟਿਕ ਭੋਜਨ ਖਾਣਾ।
ਬਿਲਕੁਲ, ਸ਼ੁੱਧ।
ਅੱਜ ਲੰਗਰਾਂ ਦੇ ਰੂਪ ਹੀ ਅਸੀਂ ਬਦਲ ਦਿੱਤੇ।
ਅੱਜ ਲੰਗਰਾਂ ਦਾ ਰੂਪ ਬਦਲ ਗਿਆ ਜੀ, ਸਾਨੂੰ ਇਸ ਗੱਲ ਦੇ ਉੱਤੇ ਚਿੰਤਤ ਹੋਣ ਦੀ ਲੋੜ ਹੈ।
ਚਿੰਤਤ ਹੋਣ ਦੀ ਲੋੜ ਹੈ।
ਬਿਲਕੁਲ ਜੀ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਗੁਰਮੁਖੀ ਲਿਪੀ ਦਾ ਪ੍ਰਚਾਰ ਪ੍ਰਸਾਰ ਇੱਥੇ ਰਹਿ ਕੇ ਕੀਤਾ। ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਬੜੀ ਪਿਆਰੀ ਘਟਨਾ ਮਿਲਦੀ ਹੈ। ਕਸ਼ਮੀਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਰਹਿੰਦੀ ਸੀ, ਕਿਉਂਕਿ ਪਾਤਸ਼ਾਹ ਜੀ ਪ੍ਰਚਾਰ ਫੇਰੀਆਂ ਦੇ ਦੌਰਾਨ ਗਏ ਕਸ਼ਮੀਰ ਦੇ ਵਿੱਚ। ਉੱਥੋਂ ਦੇ ਰਹਿੰਦੇ ਸਿੱਖ ਮਹਾਰਾਜ ਕੋਲ ਇੱਕ ਵਾਰ ਖਡੂਰ ਸਾਹਿਬ ਆਏ। ਤਾਂ ਪਾਤਸ਼ਾਹ ਜੀ ਨੂੰ ਕਹਿੰਦੇ ਵੀ ਉੱਥੋਂ ਦੇ ਜਿਹੜੇ ਪੰਡਤ ਵਿਦਵਾਨ ਬਹੁਤ ਜ਼ਿਆਦੇ ਸਨ, ਹਾਂ, ਉਹਨਾਂ ਨੇ ਸਿੱਖ ਸੰਗਤ ਨੂੰ ਇੱਕ ਵਾਰ ਇਹ ਤੰਜ ਕੱਸਦੇ ਹੋਏ ਇਹ ਗੱਲ ਕਹੀ ਕਿ ਤੁਸੀਂ ਜਿਸ ਭਾਸ਼ਾ ਦੀ ਗੱਲ ਕਰਦੇ ਹੋ, ਪੰਜਾਬੀ ਦੀ, ਗੁਰਮੁਖੀ ਲਿਪੀ ਦੀ, ਇਹ ਤਾਂ ਅਨਪੜ੍ਹ ਗਵਾਰ ਜਾਹਲ ਕਿਸਮ ਦੇ ਲੋਕਾਂ ਦੀ ਬੋਲੀ ਹੈ, ਭਾਸ਼ਾ ਹੈ।
ਇਹ ਉਦੋਂ ਵੀ ਮਿਹਣਾ ਵੱਜਿਆ।
ਉਦੋਂ ਵੀ ਮਿਹਣਾ ਵੱਜਾ। ਉਹਨਾਂ ਨੇ ਆਖਿਆ ਵੀ ਇਹਨਾਂ ਨੂੰ ਕਿਹੜਾ, ਇਸ ਭਾਸ਼ਾ ਨੂੰ ਕਿਹੜਾ ਵਿਦਵਾਨ ਲੋਕਾਂ ਨੇ ਅਜੇ ਮੰਨਿਆ ਹੈ, ਤੇ ਕਿਹੜੀ ਬੋਲੀ ਦੀਆਂ, ਕਿਹੜੀ ਭਾਸ਼ਾ ਦੀਆਂ ਤੁਸੀਂ ਗੱਲਾਂ ਕਰਦੇ ਹੋ? ਹਾਂ। ਉਹਨਾਂ ਨੇ ਆ ਕੇ ਫਿਰ ਪਾਤਸ਼ਾਹ ਜੀ ਦੇ ਕੋਲ ਇੱਥੇ ਖਡੂਰ ਸਾਹਿਬ ਆਖਿਆ, ਮਹਾਰਾਜ, ਉਹਨਾਂ ਨੂੰ ਕੀ ਜਵਾਬ ਦਈਏ ਅਸੀਂ? ਕਸ਼ਮੀਰ ਦੇ ਰਹਿਣ ਵਾਲੇ ਜਿਹੜੇ ਪੰਡਤ ਵਿਦਵਾਨ ਆ, ਉਹ ਇਸ ਬੋਲੀ ਨੂੰ ਜਿਹੜਾ ਉਹ ਨਿਖੇਧ ਬੋਲੀ ਆਖਦੇ ਨੇ। ਮਹਾਰਾਜ ਜੀ ਨੇ ਆਖਿਆ, ਤੁਸੀਂ ਉਹਨਾਂ ਦਾ ਗੁੱਸਾ ਨਾ ਕਰਿਆ ਕਰੋ। ਉਹਨਾਂ ਨੂੰ ਇਹ ਗੱਲ ਆਖੋ ਕਿ ਤੁਹਾਡੇ ਕਹਿਣ ਮੁਤਾਬਕ ਤੁਹਾਡੇ ਕੋਲ ਸੋਨੇ ਦਾ ਬਰਤਨ ਆ, ਹਾਂ, ਸਾਡੇ ਕੋਲ ਮਿੱਟੀ ਦਾ ਬਰਤਨ ਆ।
ਸਾਡੇ ਕੋਲ ਮਿੱਟੀ ਦਾ।
ਤੇ ਨਾ ਤੁਸੀਂ ਸੋਨੇ ਦਾ ਬਰਤਨ ਖਾਣਾ ਹੈ, ਨਾ ਅਸੀਂ ਮਿੱਟੀ ਦਾ ਬਰਤਨ ਖਾਣਾ ਹੈ। ਹਾਂ। ਖਾਣੀ ਤੇ ਉਹ ਚੀਜ਼ ਹੈ ਜਿਹੜੀ ਸੋਨੇ ਦੇ ਬਰਤਨ ਦੇ ਵਿੱਚ ਹੈ ਤੇ ਮਿੱਟੀ ਦੇ ਬਰਤਨ ਦੇ ਵਿੱਚ ਹੈ। ਬਿਲਕੁਲ। ਉਹ ਹੈ ਗਿਆਨ। ਭਾਸ਼ਾ ਤਾਂ ਇੱਕ ਮਾਧਿਅਮ ਹੈ। ਪਤਾ ਤਾਂ ਇੱਥੋਂ ਲੱਗਣਾ ਹੈ ਕਿ ਉਸ ਮਾਧਿਅਮ ਦੇ ਰਾਹੀਂ, ਉਸ ਭਾਸ਼ਾ ਦੇ ਰਾਹੀਂ ਅਸੀਂ ਕੀ ਜੀਵਨ ਦੇ ਵਿੱਚ ਕਮਾਇਆ ਹੈ, ਕਿੰਨਾ ਕੁ ਗਿਆਨ ਹਾਸਲ ਕੀਤਾ ਹੈ।
ਇੱਕ ਥੋੜ੍ਹਾ ਜਿਹਾ ਨਾ ਹੋਰ ਜ਼ਿਕਰ ਕਰ ਲਈਏ। ਅਕਸਰ ਹੀ ਨਾ ਅਸੀਂ ਆਪਣੇ ਵਡੇਰਿਆਂ ਤੋਂ ਸੁਣਦੇ ਆਏ ਹਾਂ ਵੀ ਜਿਹਨੇ ਵੇਖਿਆ ਨਹੀਂ ਹਜ਼ੂਰ, ਉਹ ਵੇਖ ਲਵੇ ਖਡੂਰ।
ਬਿਲਕੁਲ।
ਇਹ ਕਿਸੇ ਗੁਰੂ ਸਾਹਿਬ ਦਾ ਬੋਲ ਸੀ, ਕੀ ਹੈ?
ਨਹੀਂ, ਇਹ ਕਿਸੇ ਗੁਰੂ ਸਾਹਿਬ ਜੀ ਦਾ ਬੋਲ ਨਹੀਂ, ਇਹ ਸਾਡੇ ਰਵਾਇਤੀ ਬੋਲ ਬਾਲੇ ਜੋ ਪ੍ਰਚਲਿਤ ਹੋ ਜਾਂਦੇ ਨੇ ਸਮੇਂ ਦੇ ਨਾਲ।
ਉਹ ਸਿਰਫ ਇੱਕ ਸਿੱਖਿਆ ਦੇਣ ਵਾਸਤੇ ਹੁੰਦੇ ਨੇ। ਗੁਰੂ ਸਾਹਿਬ ਜੀ ਦਾ ਬੋਲ ਤਾਂ ਨਹੀਂ ਹੈ, ਪਰ ਇਹ ਸਾਡੀ ਇੱਕ ਰਵਾਇਤ ਦੇ ਵਿੱਚੋਂ ਨਿਕਲਿਆ ਹੋਇਆ ਚੜ੍ਹਦੀ ਕਲਾ ਦਾ ਇੱਕ ਸੰਕੇਤ, ਇੱਕ ਬੋਲਬਾਲਾ ਸੀ ਸਾਡਾ ਕਿ ਚਲੋ ਜੇ ਕੋਈ ਮਜਬੂਰੀ ਬਸ ਜਾਂ ਕਿਸੇ ਕਾਰਨ Punjab ਤੋਂ ਬਾਹਰ ਨਹੀਂ ਜਾ ਸਕਦਾ ਭਾਈ, ਤਾਂ ਤੁਸੀਂ ਘੱਟੋ ਘੱਟ ਇੱਥੇ ਜਿਹੜੇ ਨੇੜੇ ਨਜ਼ਦੀਕ ਸਾਡੇ ਗੁਰੂ ਧਾਮ ਨੇ, ਉੱਥੇ ਜਾ ਕੇ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋ ਸਕੋ, ਉੱਥੋਂ ਉਹ ਜਜ਼ਬਾ ਤੁਸੀਂ ਲਿਆ ਸਕੋ। ਤੁਹਾਨੂੰ ਜਦੋਂ ਤੁਸੀਂ ਉੱਥੇ ਜਾਓਗੇ ਪਤਾ ਲੱਗੇਗਾ ਕਿ ਇਸ ਧਰਤੀ ਦੇ ਉੱਤੇ ਰਹਿ ਕੇ ਮਹਾਰਾਜ ਨੇ ਕਿੱਡਾ ਵੱਡਾ ਇਨਕਲਾਬ ਸਿਰਜਿਆ। ਗੁਰੂ ਮਹਾਰਾਜ ਜੀ ਨੇ ਇੱਥੇ ਰਹਿ ਕੇ ਕਿਵੇਂ ਚੜ੍ਹਦੀ ਕਲਾ ਦੇ ਸਾਡੇ ਲਈ ਪੂਰਨੇ ਪਾਏ।
ਸ਼ਾਇਦ ਇਸ ਕਰਕੇ ਵੀ ਇੱਥੇ 8 ਪਾਤਸ਼ਾਹੀਆਂ ਦੇ ਚਰਨ ਪਏ ਨੇ।
ਬਿਲਕੁਲ, ਇੱਥੇ 8 ਪਾਤਸ਼ਾਹੀਆਂ ਦੇ ਚਰਨ ਪਏ। ਸਭ ਤੋਂ ਵੱਧ ਸਮਾਂ ਇੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਤੀਤ ਕੀਤਾ। ਇਹ ਬਿਆਸ ਦਰਿਆ ਦੇ ਨੇੜੇ ਨਜ਼ਦੀਕ ਗੋਇੰਦਵਾਲ ਸਾਹਿਬ ਤੇ ਖਡੂਰ ਸਾਹਿਬ ਦੋ ਸਾਡੇ ਧਾਰਮਿਕ ਸਥਾਨ ਨੇ ਜਿਹੜੇ ਸਾਹੀ ਸੜਕ ਦੇ ਉਸ ਵੇਲੇ ਉੱਤੇ ਪੈਂਦੇ ਸੀ। ਇੱਥੇ ਜਦੋਂ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਮਾਯੂ ਬਾਦਸ਼ਾਹ ਹਾਰ ਖਾ ਕੇ ਆਇਆ, ਮਹਾਰਾਜ ਜੀ ਮੈਦਾਨ ਦੇ ਵਿੱਚ ਨੌਜਵਾਨਾਂ ਦੀਆਂ ਕੁਸ਼ਤੀਆਂ ਕਰਾ ਰਹੇ ਸਨ। ਉਹਨੇ ਲੰਘਦੇ ਲੰਘਦੇ ਸੋਚਿਆ ਵੀ ਚਲੋ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਜਾਵਾਂ। ਪਾਤਸ਼ਾਹ ਜੀ ਨੇ ਉਹਦੇ ਵੱਲ ਧਿਆਨ ਨਾ ਦਿੱਤਾ, ਆਪਣੇ ਕੰਮ ਦੇ ਵਿੱਚ ਨੌਜਵਾਨਾਂ ਦੀਆਂ ਕੁਸ਼ਤੀਆਂ ਦੇ ਵਿੱਚ ਮਸ਼ਰੂਫ ਰਹੇ। ਉਹਨੂੰ ਇਸ ਤਰ੍ਹਾਂ ਲੱਗਾ ਵੀ ਮੈਂ ਬਾਦਸ਼ਾਹ ਕਿਸਮ ਦਾ ਬੰਦਾ, ਮੇਰੀ ਹੇਠੀ ਹੋਈ ਹੈ। ਉਹਦਾ ਹੱਥ ਤਲਵਾਰ ਦੇ ਮੁੱਠੇ ਦੇ ਉੱਤੇ ਜਾਂਦਾ ਹੈ। ਤਾਂ ਮਹਾਰਾਜ ਜੀ ਨੇ ਫਿਰ ਉਹਨੂੰ ਇਹ ਅਹਿਸਾਸ ਕਰਾਇਆ ਕਿ ਇਹ ਤਲਵਾਰ ਜਿਹੜੀ ਉਹ ਜੰਗ ਦੇ ਮੈਦਾਨ ਦੇ ਵਿੱਚ ਉੱਠਣੀ ਚਾਹੀਦੀ ਸੀ। ਉਦੋਂ ਤਾਂ ਇਹ ਖਾਮੋਸ਼ ਰਹੀ ਤੇ ਹੁਣ ਤੂੰ ਰੱਬ ਦੇ ਪਿਆਰਿਆਂ ਦੇ ਉੱਤੇ ਤਲਵਾਰ ਹੈ ਜਿਹੜੀ ਉਹ ਸਾਨੂੰ ਡਰਾਵਾ ਦਿੰਦਾ ਹੈ। ਤਾਂ ਉਹਨੇ ਬੜੀ ਇਸ ਗੱਲ ਦੀ ਨਮੋਸ਼ੀ ਮਹਿਸੂਸ ਕੀਤੀ। ਸੋ ਗੁਰੂ ਮਹਾਰਾਜ ਜੀ ਨੇ ਇੱਥੇ ਰਹਿ ਕੇ ਵਕਤੀ ਜਿਹੜੇ ਬਾਦਸ਼ਾਹ ਕਿਸਮ ਦੇ ਲੋਕ ਸਨ ਉਹਨਾਂ ਦੀ ਅਣਖ ਨੂੰ ਵੀ ਵੰਗਾਰਿਆ ਕਿ ਤੁਹਾਡੇ ਅਸਲ ਦੇ ਵਿੱਚ ਫਰਜ਼ ਕੀ ਹੈ।
ਬਿਲਕੁਲ। ਅੱਛਾ, ਕੋਈ ਐਸੀ ਚੀਜ਼ ਰਹਿ ਗਈ ਹੋਵੇ ਜਿਹੜੀ ਤੁਹਾਨੂੰ ਲੱਗਦਾ ਵੀ ਆਹ ਗੁਰੂ ਸਾਹਿਬ ਦੇ ਜੀਵਨ ਚੋਂ ਦੱਸਣੀ ਲੋਕਾਂ ਨੂੰ ਬਹੁਤ ਜ਼ਰੂਰੀ ਹੈ, ਜਿਹੜੀ ਮੈਂ ਨਾ ਪੁੱਛ ਸਕਿਆ ਹਾਂ?
ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਉਪਦੇਸ਼ ਸਾਡੀ ਝੋਲੀ ਦੇ ਵਿੱਚ ਪਾਇਆ ਗਿਆ ਹੈ, ਉਹਨੂੰ ਪੜ੍ਹਨ ਦੇ ਲਈ, ਸਮਝਣ ਦੇ ਲਈ ਬੜਾ ਜ਼ਰੂਰੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਜੁੜੇ ਰਹੀਏ। ਭਾਸ਼ਾਈ ਸੰਕਟ ਇਹਨੂੰ ਵਿਦਵਾਨ ਸੱਜਣਾ ਨੇ ਆਖਿਆ ਹੈ ਕਿ ਕਿਸੇ ਵੀ ਖਿੱਤੇ ਦੇ ਨਾਲ ਜੁੜੀ ਹੋਈ ਸੰਬੰਧਿਤ ਭਾਸ਼ਾ ਜਿਹੜੀ ਉਦੋਂ ਖਤਮ ਹੁੰਦੀ ਹੈ ਜਦੋਂ ਉਸੇ ਖਿੱਤੇ ਦੇ ਲੋਕ ਆਪਣੀ ਭਾਸ਼ਾ ਨੂੰ, ਆਪਣੀ ਮਾਂ ਬੋਲੀ ਨੂੰ ਦਰਕਿਨਾਰ ਕਰ ਦਿੰਦੇ ਨੇ, ਉਹਨੂੰ ਆਪਣੇ ਵਰਤੋਂ ਵਿਹਾਰ ਦੇ ਵਿੱਚੋਂ ਉਲਾਂਭੇ ਕਰ ਦਿੰਦੇ ਨੇ।
ਬਿਲਕੁਲ।
ਇਹਦੇ ਲਈ ਵਕਤੀ ਸਰਕਾਰਾਂ ਤੇ ਵੀ ਬੜੇ ਜ਼ੋਰ ਲੱਗੇ। 1839 ਈਸਵੀ ਦੇ ਵਿੱਚ ਜਦੋਂ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਉਸ ਤੋਂ 8-9 ਸਾਲਾਂ ਬਾਅਦ ਗੋਰੇ Punjab ਦੀ ਧਰਤੀ ਦੇ ਉੱਤੇ ਕਾਬਜ਼ ਹੋਏ।
ਜੀ,
Punjab ਦਾ ਖਿੱਤਾ ਉਹ ਖਿੱਤਾ ਹੈ ਜਿੱਥੇ ਸਭ ਤੋਂ ਘੱਟ ਸਮਾਂ ਗੋਰਿਆਂ ਨੇ ਰਾਜ ਕੀਤਾ ਹੈ
ਜੀ।
ਉਹਨਾਂ ਨੇ ਆਪਣੀ ਇੱਕ ਟੀਮ, ਇੱਕ ਕਮਿਸ਼ਨ ਬਿਠਾਇਆ ਕਿ Punjab ਦੇ ਲੋਕ ਬੜੇ ਅਣਖੀ ਨੇ, ਬੜੇ ਸੂਰਬੀਰ ਦਲੇਰ ਨੇ, ਯੋਧੇ ਨੇ, ਇਹਨਾਂ ਨੂੰ ਲੰਮਾ ਸਮਾਂ ਆਪਣੇ ਕਿਵੇਂ ਗੁਲਾਮ ਬਣਾ ਕੇ ਰੱਖਿਆ ਜਾ ਸਕਦਾ ਹੈ। ਇੰਗਲੈਂਡ ਤੋਂ ਉਹਨਾਂ ਨੇ ਆਪਣੇ ਵਿਦਵਾਨ ਸੱਦੇ, ਕਮਿਸ਼ਨ ਬਿਠਾਇਆ ਗਿਆ ਵੀ ਇਹਨਾਂ ਦੇ ਰੁਝਾਨ ਕਿਹੋ ਜਿਹੇ ਨੇ, ਕਿਹੜੀ ਚੀਜ਼ ਤੋਂ ਇਹਨਾਂ ਨੂੰ ਜਜ਼ਬਾ ਮਿਲਦਾ ਹੈ, ਪ੍ਰੇਰਨਾ ਮਿਲਦੀ ਹੈ।
ਫਿਰ ਉਹਨਾਂ ਦੀ ਉਹ ਜਿਹੜੀ ਕਮੇਟੀ ਸੀ, ਜੋ ਬੈਠਕ ਬੈਠੀ ਸੀ, ਉਹਦਾ ਨਤੀਜਾ ਇਹ ਨਿਕਲਿਆ ਕਿ ਇਹਨਾਂ ਦਾ ਸਭ ਤੋਂ ਵੱਡਾ ਜੋ ਧਾਰਮਿਕ ਸਰੋਤ ਹੈ, ਇਹਨਾਂ ਦੀ ਭਾਸ਼ਾ, ਇਹਨਾਂ ਦੀ ਬੋਲੀ ਨੂੰ ਖਤਮ ਕੀਤਾ ਜਾਵੇ, ਇਹਨਾਂ ਨੂੰ ਇਹਨਾਂ ਦੇ ਗ੍ਰੰਥ ਦੇ ਨਾਲੋਂ ਤੋੜਿਆ ਜਾਵੇ।
ਇਹ ਪਹਿਲਾਂ ਹੀ ਤੋਂ ਚੱਲਦਾ ਆਇਆ।
ਬਿਲਕੁਲ, ਪਹਿਲਾਂ ਤੋਂ ਚੱਲਦਾ ਆ ਰਿਹਾ। ਭਾਸ਼ਾਈ ਸੰਕਟ ਅੱਜ ਨਹੀਂ ਹੈ, ਇਹ ਲੰਮੇ ਸਮੇਂ ਤੋਂ ਜਿਹੜਾ ਵਾ ਸਾਡੇ ਲੋਕਾਂ ਨੂੰ ਉਹਨਾਂ ਦੀ ਭਾਸ਼ਾ ਤੋਂ, ਮਾਂ ਬੋਲੀ ਤੋਂ ਤੋੜਨ ਦੇ ਲਈ, ਗ੍ਰੰਥ ਤੋਂ, ਬਾਣੀ ਤੋਂ ਤੋੜਨ ਦੇ ਲਈ ਯਤਨ ਹੁੰਦੇ ਰਹੇ ਨੇ। ਉਹਨਾਂ ਨੇ ਫਿਰ ਆਖਿਆ, ਇਹਨਾਂ ਦੀ ਭਾਸ਼ਾ ਦੇ ਨਾਲੋਂ ਇਹਨਾਂ ਦਾ ਸੰਬੰਧ ਤੋੜ ਦਿਓ, ਜੇ ਲੰਮਾ ਸਮਾਂ ਇਹਨਾਂ ਤੇ ਰਾਜ ਕਰਨਾ ਹੈ ਤੇ। ਫਿਰ ਉੱਥੇ ਢੰਡੋਰਾ ਪਿਟਵਾ ਕੇ ਢੋਲ ਦੇ ਡੱਗੇ ਤੇ ਆਵਾਜ਼ ਦਿੱਤੀ ਗਈ ਵੀ ਜਿਸ ਘਰ ਦੇ ਵਿੱਚ ਸ਼ਸਤਰ ਹੈ, ਕੋਈ ਨੇਜਾ ਹੈ, ਭਾਲਾ ਹੈ, ਕਿਰਪਾਨ ਹੈ, ਬੰਦੂਕ ਹੈ, ਸ਼ਸਤਰ ਜਮ੍ਹਾਂ ਕਰਾਊਗਾ ਉਹਨੂੰ ਇੰਨੇ ਪੈਸੇ, ਤੇ ਜਿਸ ਘਰ ਦੇ ਵਿੱਚ ਕੋਈ ਧਰਮ ਦੀ ਪੋਥੀ ਹੈ, ਗੁਟਕਾ ਹੈ, ਕੋਈ ਤੁਹਾਡਾ ਕਾਇਦਾ ਹੈ, ਕੋਈ ਪੰਜਾਬੀ ਦੀ ਕੋਈ ਲਿਖਤ ਹੈ, ਜੇ ਉਹ ਜਮ੍ਹਾਂ ਕਰਾਓਗੇ ਤਾਂ ਉਹਨਾਂ ਨੂੰ ਪੈਸੇ ਵਧੇਰੇ ਦਿੱਤੇ ਜਾਣਗੇ, ਉਹਨਾਂ ਨੂੰ ਵਧੇਰੇ ਕੀਮਤ ਦਿੱਤੀ ਜਾਊਗੀ। ਸੋ ਇਸ ਪ੍ਰਕਾਰ ਲੰਮੇ ਸਮੇਂ ਤੋਂ ਸਾਡੇ ਲੋਕਾਂ ਨੂੰ ਆਪਣੀ ਮਾਂ ਬੋਲੀ ਦੇ ਨਾਲੋਂ ਤੋੜਨ ਦੇ ਲਈ ਯਤਨ ਕੀਤੇ ਜਾਂਦੇ ਰਹੇ ਨੇ, ਪਰ ਸਾਨੂੰ ਸੁਚੇਤ ਹੋ ਕੇ ਚੱਲਣ ਦੀ ਲੋੜ ਹੈ। ਅੱਜ ਤਾਂ ਸਾਨੂੰ ਬੜੇ ਮਾਣ ਦੇ ਨਾਲ ਇਹ ਗੱਲ ਕਹਿਣੀ ਚਾਹੀਦੀ ਹੈ, ਆਪਾਂ ਕਹਿੰਦੇ ਵੀ ਹਾਂ ਕਿ ਪੰਜ ਦਰਿਆਵਾਂ ਦੀ ਜਿਹੜੀ ਧਰਤੀ ਸੀ, ਇੱਥੋਂ ਦੀ ਜਿਹੜੀ ਬੋਲੀ ਸੀ, ਅੱਜ ਪੰਜ ਦਰਿਆਵਾਂ ਤੋਂ ਅਗਾਂਹ ਅੱਗੇ ਸੱਤ ਸਮੁੰਦਰੋਂ ਪਾਰ ਵੀ ਇਸ ਬੋਲੀ ਦਾ ਬੋਲਬਾਲਾ ਹੈ। ਬਿਲਕੁਲ। ਵਿਦੇਸ਼ਾਂ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਪੰਜਾਬੀ ਬੋਲੀ ਦਾ ਇੱਕ ਚੰਗਾ ਰੁਤਬਾ ਹੈ। ਸਕੂਲ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈ ਜਾਂਦੀ ਹੈ। ਬੋਰਡ ਲੱਗੇ ਨੇ ਬਾਜ਼ਾਰਾਂ ਦੇ ਵਿੱਚ, ਮੀਲ ਪੱਥਰ ਲੱਗੇ ਨੇ ਪੰਜਾਬੀ ਦੇ ਵਿੱਚ। ਤਾਂ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਹੈ। ਜੇਕਰ ਸਾਡੇ ਬੱਚੇ ਪੰਜਾਬੀ ਨਹੀਂ ਪੜ੍ਹਨਗੇ ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜੋ ਸਾਡਾ ਰੂਹਾਨੀਅਤ ਦਾ ਗਿਆਨ ਸਾਨੂੰ ਮਹਾਰਾਜ ਜੀ ਨੇ ਬਖਸ਼ਿਆ ਸੀ, ਉਹ ਤੋਂ ਅਸੀਂ ਕਿਵੇਂ ਜਾਣੂ ਹੋਵਾਂਗੇ?
ਅੱਜ ਹਰ ਮਾਂ ਬਾਪ ਜਿਹੜਾ ਆਪਣਾ ਬੱਚਾ ਜਦੋਂ ਅੰਗਰੇਜ਼ੀ ਬੋਲਦਾ ਤੇ ਕਹਿੰਦੇ ਬੜਾ ਫਖਰ ਮਹਿਸੂਸ ਕਰਦੇ।
ਬਿਲਕੁਲ ਜੀ।
ਅਸੀਂ ਸਟੇਟਸ ਵਾਲੇ ਹੋ ਗਏ।
ਬਿਲਕੁਲ, ਭਾਸ਼ਾਵਾਂ ਸਾਨੂੰ ਵੱਧ ਤੋਂ ਵੱਧ ਸਿੱਖਣੀਆਂ ਚਾਹੀਦੀਆਂ। ਕੋਈ ਵੀ ਭਾਸ਼ਾ ਸਿੱਖੀ ਜਾ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜੀ। ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਕਾਇਦਾ ਇਸ ਗੱਲ ਦਾ ਜ਼ਿਕਰ ਹੈ ਕਿ ਗੁਰੂ ਦਾ ਸਿੱਖ ਹੈ ਜਿਹੜਾ, ਉਹਦਾ ਬੱਚਾ ਵੱਧ ਤੋਂ ਵੱਧ ਭਾਸ਼ਾਵਾਂ ਦਾ ਗਿਆਨ ਸਿੱਖੇ, ਪਰ ਪਹਿਲ ਦੇ ਆਧਾਰ ਤੇ ਆਪਣੀ ਬੋਲੀ ਨੂੰ ਸਿੱਖੇ।
ਆਪਣੀ ਬੋਲੀ ਨੂੰ ਸਿੱਖੇ।
ਆਪਣੀ ਬੋਲੀ ਨੂੰ ਸਿੱਖੇ, ਤਾਂ ਜੋ ਬਾਣੀ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੁੜਿਆ ਰਵੇ। ਪਹਿਲ ਦੇ ਆਧਾਰ ਤੇ ਉਹਨੇ ਆਪਣੇ ਬੱਚੇ ਨੂੰ ਬਾਣੀ, ਗੁਰਮੁਖੀ ਲਿਪੀ ਦਾ ਬੋਧ, ਪੰਜਾਬੀ ਬੋਲੀ ਸਿਖਾਉਣੀ ਹੈ।
ਜੀ, ਅਖੀਰ ਵਿੱਚ ਗੁਰੂ ਸਾਹਿਬ ਦੇ ਜੀਵਨ ਤੋਂ ਇੱਕ ਮੋਟੀ ਜਿਹੀ ਸਿੱਖਿਆ ਲੈਣੀ ਹੋਵੇ ਤੇ ਕੀ ਲਵਾਂਗੇ?
ਗੁਰੂ ਸਾਹਿਬ ਜੀ ਨੇ ਇਸ ਧਰਤੀ ਦੇ ਉੱਤੇ ਰਹਿ ਕੇ ਸਾਡੇ ਲਈ ਬੜੇ ਹੀ ਵੱਡੇ ਵੱਡੇ ਕੀਰਤੀਮਾਨ ਸਥਾਪਿਤ ਕੀਤੇ ਨੇ। ਜੀ। ਬੜੇ ਵੱਡੇ ਪੂਰਨੇ ਪਾਏ ਨੇ। ਸਾਨੂੰ ਉਹਨਾਂ ਪੂਰਨਿਆਂ ਨੂੰ ਪੜ੍ਹਨ ਦੀ ਲੋੜ ਹੈ, ਉਹਨਾਂ ਰਾਹਾਂ ਦੇ ਉੱਤੇ ਚੱਲਣ ਦੀ ਲੋੜ ਹੈ, ਜਿਹੜੇ ਰਾਹ ਮਹਾਰਾਜ ਜੀ ਨੇ ਸਾਡੇ ਲਈ ਅਖਤਿਆਰ ਕੀਤੇ ਸਨ। ਯਕੀਨਨ ਜੇ ਅਸੀਂ ਆਪਣੀ ਬਾਣੀ ਦੇ ਨਾਲ ਜੁੜਾਂਗੇ, ਮਾਤ ਭਾਸ਼ਾ ਦੇ ਨਾਲ ਜੁੜੇ ਰਵਾਂਗੇ, ਮਾਂ ਬੋਲੀ ਦੇ ਨਾਲ ਜੁੜੇ ਰਵਾਂਗੇ, ਤਾਂ ਸਾਡੀ ਸਥਿਤੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਵੇਗੀ। ਰਸੂਲ ਹਮਜ਼ਾਤੋਵ ਹੋਏ ਨੇ, ਉਹਨਾਂ ਦੀ ਕਿਤਾਬ ਹੈ ਮੇਰਾ ਦਾਗਿਸਤਾਨ, ਭਾਗ ਪਹਿਲਾ, ਭਾਗ ਦੂਜਾ।
ਉਹ ਕਿਤਾਬ ਪੜ੍ਹਨ ਯੋਗ ਕਿਤਾਬ ਹੈ। ਆਪਣੀ ਭਾਸ਼ਾ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ ਕਿੰਨੀ ਸ਼ਿੱਦਤ ਹੋਣੀ ਚਾਹੀਦੀ ਹੈ ਬੰਦੇ ਦੀ, ਉਸ ਕਿਤਾਬ ਦੇ ਵਿੱਚ ਬਕਾਇਦਾ ਇਸ ਗੱਲ ਦਾ ਜ਼ਿਕਰ ਹੈ। ਔਰ ਗੁਰੂ ਸਾਹਿਬ ਜੀ ਨੇ ਵੀ ਸਾਡੇ ਲਈ ਜੋ ਪੂਰਨੇ ਪਾਏ ਸਨ, ਜੋ ਮਹਾਰਾਜ ਜੀ ਨੇ ਸਿੱਖਿਆ ਤੋਂ ਸਾਨੂੰ ਜਾਣੂ ਕਰਵਾਇਆ, ਉਹਨੂੰ ਪੜ੍ਹਨ ਦੀ ਲੋੜ ਹੈ ਤਾਂ ਜੋ ਸਾਡਾ ਅਜੋਕਾ ਜੋ ਸਮਾਂ ਹੈ, ਜੋ ਮੁੱਖ ਚੁਣੌਤੀਆਂ ਦੇ ਨਾਲ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਜੂਝਣਾ ਪੈ ਰਿਹਾ ਹੈ, ਉਹਦੇ ਵਿੱਚੋਂ ਅਸੀਂ ਸੁਰਖਰੂ ਹੋ ਕੇ ਬਾਹਰ ਨਿਕਲ ਸਕੀਏ।
ਇੱਕ ਨੌਜਵਾਨਾਂ ਨੂੰ ਮੈਸੇਜ ਜ਼ਰੂਰ ਦਿਓ ਵੀ ਇਕੱਲਾ ਲੰਗਰ ਖਾ ਕੇ ਨਾ ਮੁੜ ਆਇਓ, ਜੇ ਅੰਗਦ ਸਾਹਿਬ ਜੀ ਦੇ ਜਾਣਾ ਵਾ ਆਪਣਾ ਪ੍ਰਕਾਸ਼ ਪੁਰਬ ਮਨਾਉਣ ਤੇ ਕੁਝ ਲੈ ਕੇ ਵੀ ਆਇਓ।
ਬਿਲਕੁਲ ਜੀ, ਸਾਨੂੰ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਨ ਤਿਉਹਾਰ ਸਿੱਖ ਸੰਗਤ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਹੈ। ਮੈਂ ਤਾਂ ਆਪਣੇ ਵੱਲੋਂ ਇਹੋ ਹੀ ਬੇਨਤੀ ਕਰ ਸਕਦਾ ਹਾਂ ਕਿ ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਦੇ ਇਹਨਾਂ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਜਾਂਦੇ ਹਾਂ ਤਾਂ ਉੱਥੋਂ ਜਜ਼ਬਾ ਜ਼ਰੂਰ ਲੈ ਕੇ ਆਈਏ, ਉੱਥੋਂ ਇਹ ਜ਼ਰੂਰ ਸਿੱਖ ਕੇ ਆਈਏ ਕਿ ਮਹਾਰਾਜ ਜੀ ਨੇ ਇਸ ਸਥਾਨ ਤੇ ਰਹਿ ਕੇ ਜੋ ਸਿੱਖਿਆ ਸਾਡੇ ਲਈ ਕਾਇਮ ਕੀਤੀ ਸੀ, ਜੋ ਸਿੱਖਿਆ ਸਾਨੂੰ ਦਿੱਤੀ ਸੀ, ਉਹ ਸਿੱਖਿਆ ਸਾਡੇ ਅਮਲ ਦਾ ਹਿੱਸਾ ਬਣ ਸਕੀ ਹੈ ਕਿ ਨਹੀਂ ਬਣ ਸਕੀ। ਮਹਾਰਾਜ ਸਾਰੀ ਸਮੁੱਚੀ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਹ ਸਨ ਭਾਈ ਨਿਰਮਲ ਸਿੰਘ ਜੀ, ਸਿੱਖ ਪ੍ਰਚਾਰਕ ਨੇ। ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਕੀਤੀ ਹੈ, ਗੱਲਬਾਤ ਸਾਂਝ ਪਾਈ ਹੈ ਗੁਰੂ ਅੰਗਦ ਸਾਹਿਬ ਜੀ ਦੇ ਸੰਖੇਪ ਜਿਹੇ ਜੀਵਨ ਤੋਂ, ਤੇ ਗੁਰੂ ਸਾਹਿਬ ਦਾ ਬਹੁਤ ਵੱਡਾ ਜੀਵਨ ਹੈ ਤੇ ਉਹਨਾਂ ਦੀ ਤੇ ਮਹਿਮਾ ਜਿੰਨੀ ਵੀ ਆਪਾਂ ਕਹੀ ਜਾਈਏ ਉਨੀ ਥੋੜ੍ਹੀ ਹੈ। ਤੇ ਅੱਜ ਆਪਾਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਪੰਜਾਬੀ ਲਿਪੀ ਬਖਸ਼ੀ ਹੈ ਜਾਂ ਗੁਰੂ ਦੇ ਹੁਕਮ ਨੂੰ ਮੰਨਣ ਦੀ ਜਾਚ ਸਿਖਾਈ ਹੈ, ਆਓ ਉਸ ਗੁਰੂ ਦੇ ਗੁਣਾਂ ਨੂੰ ਆਪਣੇ ਤੇ ਵੀ ਧਾਰਨ ਕਰਨ ਦੀ ਕੋਸ਼ਿਸ਼ ਕਰੀਏ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।